ਸਾਬਕਾ ਮਹਿਲਾ ਸਰਪੰਚ ਦਾ ਪਤੀ ਉਸ ਵੇਲੇ ਕਸੂਤਾ ਫਸ ਗਿਆ ਜਦੋਂ ਉਸਨੇ ਇੱਕ ਵੱਡਾ ਕਾਰਾ ਕਰ ਦਿੱਤਾ। ਪਤੀ ਨੇ ਆਪਣੀ ਪਤਨੀ ਦਾ ਹਮੇਸ਼ਾ ਹੀ ਫਾਇਦਾ ਚੁੱਕਿਆ ਤੇ ਫਾਇਦਾ ਚੁੱਕਦੇ ਹੋਏ ਉਸਨੇ ਪੁੱਠਾ ਕੰਮ ਕਰ ਦਿੱਤਾ। ਚਲਾਕੀ ਅਜਿਹੀ ਕਿ ਪੁਲਿਸ ਨੂੰ ਸ਼ੱਕ ਵੀ ਨਹੀਂ ਹੋਇਆ। ਜੀ ਹਾਂ, ਪਾਕਿਸਤਾਨ ਤੋਂ ਹੈਰਨ ਮੰਗਵਾਉਣ ਵਾਲੇ ਜਿਨ੍ਹਾਂ ਤਸਕਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਉਹਨਾਂ ਦੇ ਵਿੱਚ ਸਾਬਕਾ ਮਹਿਲਾ ਸਰਪੰਚ ਦਾ ਪਤੀ ਵੀ ਤਸਕਰੀ ਦੇ ਵਿੱਚ ਸ਼ਾਮਿਲ ਹੈ। ਇਹਨਾਂ ਤਸਕਰਾਂ ਦੇ ਕੋਲੋਂ 650 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਜਾਣਕਾਰੀ ਦਿੱਤੀ ਹੈ jalandhar ਦਿਹਾਤੀ ਪੁਲਿਸ ਦੀ ਆਈਪੀਐਸ ਮਹਿਲਾ ਅਧਿਕਾਰੀ ਜਸਰੂਪ ਕੌਰ ਨੇ। ਆਓ ਸੁਣਦੇ ਹਾਂ।
ਰਿਸਪੈਕਟਡ ਸੀਐਮ punjab ਦੇ ਨਸ਼ਿਆਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਹੈ, ਉਹਦੇ ਅੰਡਰ ਹੀ ਡੀਜੀ ਸਰ ਤੇ ਐਸਐਸਪੀ jalandhar ਰੂਰਲ ਸਰ ਦੇ instructions under drive against drugs ਵਿੱਚ jalandhar ਰੂਰਲ ਪੁਲਿਸ ਨੂੰ ਤੇ ਸੀਆਈਏ ਦੀ ਟੀਮ ਨੂੰ ਇਹ ਇੱਕ ਨੇ ਇੱਕ ਨਸ਼ਾ ਤਸਕਰੀ ਗੈਂਗ ਦਾ ਇਹਦੀ ਟੀਮ ਇੰਚਾਰਜ ਪੁਸ਼ਬਾਲੀ ਦੇ ਅੰਡਰ ਤਿੰਨ ਬੰਦਿਆਂ ਨੂੰ ਫੜਿਆ ਗਿਆ ਤੇ commercial quantity drugs 650 gram recover ਹੋਏ ਹੈ। ਇਹਦੇ ਵਿੱਚ ਇਨੀਸ਼ੀਅਲੀ ਗੁਰਪ੍ਰੀਤ ਉਰਫ ਗੋਪਾ ਨਾਮ ਦੇ ਬੰਦੇ ਦੀ ਇਨਫੋਰਮੇਸ਼ਨ ਸੀ ਜੋ ਡਰੱਗਸ ਦੀ ਸਮਗਲਿੰਗ ਕਰਦਾ ਸੀ। ਇਹਨੂੰ ਫੜਨ ਲਈ ਇੰਚਾਰਜ ਸੀਆਈਏ ਦੀ ਟੀਮ ਦੇ ਅੰਡਰ ਨਾਕਾ ਲਾਇਆ ਗਿਆ ਵਿਧੀਪੁਰ ਚੌਂਕ ਦੇ ਏਰੀਆ ਵਿੱਚ ਮਕਸੂਦਾ ਥਾਣੇ 'ਚ, ਜਿਹਦੇ ਕੋਲੋਂ 100 ਗ੍ਰਾਮ ਹੈਰੋਇਨ ਰਿਕਵਰ ਹੋਈ ਸੀ। ਇਹਨੇ ਆਪਣੀ ਪੁੱਛਗਿੱਛ ਵਿੱਚ ਦੱਸਿਆ ਇਹਦੇ ਨਾਲ ਦੇ ਦੋ ਸਾਥੀ ਕੰਮ ਕਰਦੇ ਸੀ ਜਿਨ੍ਹਾਂ ਦਾ ਨਾਂ ਰਸ਼ਪਾਲ ਭਾਪਾ ਤੇ ਰਾਜਦੀਪ ਰਾਜਾ ਸੀ, ਜਿਨ੍ਹਾਂ ਨੂੰ ਇਹਨਾਂ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ 29 ਐਨਡੀਪੀਐਸ ਦੇ ਅੰਡਰ। ਰਸ਼ਪਾਲ ਦੀ ਡਿਸਕਲੋਜ਼ਰ ਸਟੇਟਮੈਂਟ ਦੇ ਕੁਐਸਚਨਿੰਗ ਵਿੱਚ ਡਿਸਕਲੋਜ਼ਰ ਸਟੇਟਮੈਂਟ ਦੇ ਬੇਸਿਸ ਤੇ ਹੋਰ 550 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਤੇ ਕਮਰਸ਼ੀਅਲ ਕੁਆਂਟੀਟੀ ਹੋਣ ਕਰਕੇ 21 ਸੀ ਦਾ ਵਾਧਾ ਵੀ ਕੀਤਾ ਗਿਆ ਇਸ ਐਫਆਈਆਰ ਵਿੱਚ। ਇਹਨਾਂ ਦਾ ਮੋਡਸ ਆਪਰੈਂਡੀ ਪਤਾ ਲੱਗਿਆ ਹੈ ਕਿ ਇਹ ਡਰੱਗਸ ਮੰਗਵਾਉਂਦੇ ਹੈ ਅਕ੍ਰੋਸ ਦਾ ਬਾਰਡਰ ਪਾਕਿਸਤਾਨ ਵੱਲੋਂ। ਇਹਨਾਂ ਦਾ ਇੱਕ ਹੋਰ ਸਾਥੀ ਵੀ ਹੈ ਸੰਦੀਪ ਉਰਫ ਭੁੱਟੋ, ਜਿਹੜਾ ਪਾਕਿਸਤਾਨ ਬੇਸਡ ਇੱਕ ਸਪਲਾਇਰ ਹੈ, ਸ਼ਾਹ ਬੰਦੇ ਦੇ ਨਾਲ ਕੰਟੈਕਟ ਵਿੱਚ ਹੈ। ਤੇ ਜਿਹੜੇ ਇਹ ਰਸ਼ਪਾਲ ਉਰਫ ਭਾਪਾ ਹੈ, ਇਹ ਇਹਨਾਂ ਨੇ ਜ਼ਮੀਨ ਬਾਰਡਰ ਦੇ ਨੇੜੇ ਹੀ ਠੇਕੇ ਤੇ ਲਈ ਹੋਈ ਹੈ, ਆਪਣੀ ਜ਼ਮੀਨ ਦੀ ਲੋਕੇਸ਼ਨ ਭੇਜ ਦਿੰਦੇ ਸੀ ਤੇ ਇੱਥੇ ਡਰੋਨ ਦੇ ਥਰੂ ਡਰੱਗਸ ਦੀ ਡਰੋਪਿੰਗਸ ਹੁੰਦੀਆਂ ਸੀ ਤੇ ਇਹ 2-2 ਕਿਲੋ ਕਰਕੇ ਮੰਗਵਾਉਂਦੇ ਸੀ, ਜਿਹਦੇ ਕਰਕੇ ਸਾਨੂੰ ਇਹ ਲਾਸਟ ਕਨਸਾਈਨਮੈਂਟ ਵਿੱਚੋਂ 650 ਗ੍ਰਾਮਸ ਰਿਕਵਰ ਹੋਇਆ। ਇਹਦੇ ਵਿੱਚ ਹੋਰ ਕਿੰਨੇ ਲਿੰਕ ਜੋੜਦੇ ਆ, ਬੈਕਵਰਡ ਤੇ ਫਾਰਵਰਡ ਲਿੰਕੇਜਸ ਤੇ ਅਕ੍ਰੋਸ ਦਾ ਬਾਰਡਰ ਲਿੰਕੇਜਸ ਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿੰਨੇ ਵੀ ਨਾਂ ਸਾਹਮਣੇ ਆਉਣਗੇ ਉਹਨਾਂ ਨੂੰ ਅਰੈਸਟ ਕੀਤਾ ਜਾਏਗਾ ਤੇ ਇਹਨਾਂ ਦੀ ਪ੍ਰਾਪਰਟੀ ਸੀਜ਼ਰ ਤੇ ਬੈਂਕ ਅਕਾਊਂਟ ਸੀਜ਼ਰ ਤੇ ਹੋਰ ਇਹਨਾਂ ਨੇ ਕਿੰਨੇ ਪੈਸੇ ਦਾ ਲੈਣ ਦੇਣ ਹਵਾਲਾ ਦੇ ਥਰੂ ਕਿਵੇਂ ਕਰਦੇ ਸੀ, ਉਹ ਸਾਰੇ ਇਨਵੈਸਟੀਗੇਟ ਕਰਕੇ ਤਫਤੀਸ਼ ਨੂੰ ਮੁਕੰਮਲ ਕੀਤਾ ਜਾਏਗਾ। Thank you.
ਸੋ ਦੱਸ ਦਈਏ ਕਿ punjab ਪੁਲਿਸ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ, ਜਿਸ ਦੇ ਮੱਦੇਨਜ਼ਰ ਹਰ ਇੱਕ ਜਗ੍ਹਾ ਤੇ ਉਹਨਾਂ ਦੇ ਵੱਲੋਂ ਬਾਜ ਵਰਗੀ ਅੱਖ ਰੱਖੀ ਜਾ ਰਹੀ ਹੈ ਤੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।